ਸਿੰਗ ਉੱਚਾ ਖੁੱਲਾ ਜ਼ਰੂਰ ਹੈਗਾ, ਪਰ ਦੁੱਧ ਵਾਲੇ ਪਾਸਿਓਂ ਵੀਰ ਦੱਸ ਰਿਹਾ ਵੀ ਚੰਗੀ ਖਰੀ ਆ। ਸੋ ਆਰਡਰ ਆਰਡਰ ਵੀ ਬਹੁਤ ਸੋਹਣੀ ਕੁਆਲਿਟੀ ਆ ਕਿਸਾਰ ਲੇਵਾ ਚੱਡਾ, ਬਾਕੀ ਬਣਤਰ ਬੜੀ ਚੰਗੀ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੂਨੀਆ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਭਿੰਦੇ ਕੋਲ ਆਏ ਆ, ਭਿੰਦੇ ਪੂਨੀਆ ਵਾਲੇ ਵੀਰ ਦੇ ਕੋਲ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਵਪਾਰ ਲਾਈਨ ਦਾ ਕੰਮ ਆ ਵੀਰ ਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ ਇਸ ਘਰੋਂ। ਮਾਲ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ, ਚਾਹੇ ਮੱਝਾਂ ਝੋਟੀਆਂ ਵਹਿੜਾਂ ਹੋਣ, ਗਾਵਾਂ ਹੋਣ, ਪਸ਼ੂ ਆਏ ਗਏ ਰਹਿੰਦੇ ਆ ਵਪਾਰ ਲਾਈਨ ਦੇ ਵਿੱਚ। ਸਮੇਂ-ਸਮੇਂ ਨਾਲ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਲਿਆ ਕਰੋ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਵੈਸੇ ਟੋਟਲ ਪੰਜ ਕੇ ਨਗ ਵੀਰ ਭਿੰਦੇ ਨੇ ਮਾਰਨਿੰਗ ਕਿਹਾ ਸੀਗਾ, ਪਰ ਮਾਲ ਤਕਰੀਬਨ ਚਲੋ ਮੇਨ ਅੱਡੇ ਆ, ਮਾਲ ਅੱਡਿਆਂ ਤੋਂ ਵਿਕਦਾ ਰਹਿੰਦਾ, ਕੋਈ ਭੈਣ ਭਰਾ ਆਇਆ ਗਿਆ ਰਹਿੰਦਾ ਤੇ ਚਲੋ ਹਰੇਕ ਨੂੰ ਮਾਲ ਦੇ ਕੇ ਤੋਰਨਾ ਪੈਂਦਾ, ਠੀਕ ਆ। ਤੇ ਦੋ ਕੁ ਜਾਨਵਰ ਜਿਹੜੇ ਇਹਨਾਂ ਦੇ ਵਿੱਚੋਂ ਸੇਲ ਕਰ ਦਿੱਤੇ। ਅੱਜ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ, ਦੋ ਮੱਝਾਂ ਨੇ, ਇੱਕ ਔਂਸਰ ਝੋਟੀ ਦਿਖਾ ਦਿਆਂਗੇ, ਤਕਰੀਬਨ ਬਹੁਤ ਪਿਆਰੀ ਕੱਟੀ ਝੋਟੀ ਆ, ਕੁੰਡੀ ਚੂਰ ਆ, ਸੋਹਣਾ ਕੱਦ ਕਾਠ ਆ। ਇਹਦੀ ਮਦਰ ਵੀ ਵੀਰ ਭਿੰਦਾ ਦੱਸ ਰਿਹਾ ਵੀ ਇਹਨਾਂ ਦੇ ਕੋਲ ਹੀ ਆ, ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਵੀਡੀਓ ਦੇ ਵਿੱਚ। ਇੱਕ ਗੱਭਣ ਮੱਝ ਤਿਆਰੀ ਤੇ ਆ ਤੇ ਇੱਕ ਸੂਈ ਸਵਾਈ ਆ, ਚੰਗੇ ਦੁੱਧ ਤੇ ਚੱਲ ਰਹੀ ਆ, ਸਟਾਰਟਿੰਗ ਚੰਗੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਚੌਦਾਂ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਉਹੀ ਆ ਵੀ ਇੱਥੇ ਆਣ ਕੇ ਆਪਦੀ ਟਿੱਪ ਕੇ ਜਿਹੜਾ ਪਸ਼ੂ ਗੱਭਣ ਆ, ਸੋਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਆਓ ਕਰਦੇ ਆ ਗੱਲਬਾਤ। ਭਿੰਦੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਅਹ ਚੜ੍ਹਦੀ ਕਲਾ ਰਾਸ ਚੜ੍ਹਦੀ ਕਲਾ।
ਸ਼ੁਕਰ ਮਾਲਕ ਦਾ।
ਹਾਂਜੀ
ਭਿੰਦੇ ਵੀਰ, ਤਕਰੀਬਨ ਨਗ ਵੈਸੇ ਆਪਾਂ ਸਵੇਰੇ ਵੀ ਗੱਲਬਾਤ ਹੋ ਰਹੀ ਸੀ, ਪਰਸੋਂ ਕੱਲ ਵੀ ਹੋਈ ਆ ਕਿ ਪੰਜ ਛੇ ਪੰਜ ਕੇ ਨਗ ਪਾਉਣੇ ਸੀਗੇ।
ਹਾਂਜੀ ਹਾਂਜੀ ਰਾਸ। ਹਾਂ, ਉਹ ਰਾਸ ਫਿਰ ਕੱਲ ਮੈਂ ਰਾਤੀ ਛੱਡ ਆਇਆ ਤੇਰੇ ਏਰੀਏ 'ਚ, ਫਤਿਹਗੜ੍ਹ ਸਭਰਾ ਛੱਡ ਆਇਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂ, ਉਹ ਰਾਤੀ ਛੱਡ ਆਇਆ। ਹਾਂ
ਅੱਜ ਹੁਣ ਜਿਹੜੇ ਆਪਾਂ ਮੌਕੇ ਤੇ ਮੌਜੂਦ ਆ, ਦੋ ਤਾਂ ਮਹੀਂ ਆਪਣੇ ਕੋਲ, ਇੱਕ ਤਾਂ ਗੱਭਣ, ਇੱਕ ਪਰਲੇ ਪਾਸੇ ਸੂਈ ਖਲੋਤੀ ਹਾਂ ਤਾਜੀ।
ਹਾਂਜੀ, ਉਹ ਸੂਈ ਆ ਜੀ ਤੇ ਆਹ ਗੱਭਣ ਆ।
ਠੀਕ ਆ ਜੀ, ਇੱਕ ਇਹ ਗੱਭਣ, ਇੱਕ ਇੱਧਰ ਬੜੀ ਸ਼ੌਕੀਨ ਭਰਾਵਾਂ ਦੇ ਲਈ ਦੋਸਤੋ ਝੋਟੀ ਦਿਖਾਉਣੀ ਆ, ਜਿਹੜੇ ਮੇਰੇ ਭਰਾ ਅੱਗੇ ਤਕਰੀਬਨ ਮੰਨਦੇ ਆ ਵੀ ਆਪਾਂ ਨੂੰ ਕੋਈ ਸੰਭੀ ਪਲੀ ਪਲੋਸੀ ਕੱਟੀ ਝੋਟੀ ਮਿਲ ਜਾਵੇ।
ਹਾਂਜੀ
ਤੇ ਝੋਟੀ ਮੇਰਾ ਭਰਾ ਹਾਈਟ ਕੱਦ ਵੇਖ ਲਿਆ ਜੇ, ਤੇ ਇਹਦੀ ਮਦਰ ਵੀ ਤਕਰੀਬਨ ਨਾਲ ਇਹੋ ਹੀ ਖੜੀ ਆ।
ਹਾਂ ਹਾਂ, ਇਹ ਰਾਸੇ ਆਪਾਂ ਹਰਿਆਣੇ ਚੋਂ ਲਿਆਂਦੀ ਸੀ।
ਠੀਕ ਆ ਜੀ, ਪੂਰੀ ਵੱਡੀ ਝੋਟੀ ਆ ਤੇ ਇਸੇ ਦੀ ਧੀ ਆ ਵੀਰ ਭਿੰਦੇ ਹੋਣਾਂ ਦੇ ਕੋਲ, ਕੁੰਡੀ ਚੂਰ।
ਹਾਂਜੀ ਹਾਂਜੀ
ਮੈਨੂੰ ਲੱਗਦਾ ਵੀਰ ਭਿੰਦੇ, ਚਲੋ ਬਾਕੀ ਗੱਲਾਂ ਬਾਅਦ ਚ ਆਪਾਂ ਕਰ ਲਵਾਂਗੇ, ਹੀਟ ਵੀ ਅੱਜ ਕੱਢ ਗਈ ਨਾ, ਤੇ ਏਆਈ ਮਤਲਬ ਹੋਣ ਦੇ ਅੱਜ ਭਲਕ ਏਆਈ ਵੀ ਹੋ ਹੀ ਜਾਣੀ ਆ।
ਹਾਂਜੀ ਹਾਂਜੀ, ਹੀੜਾ ਜੀ ਕੱਢ ਗਈ ਹੈ। ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੇ ਉਹ ਮੇਰਾ ਭਰਾ ਚਲੋ ਕੋਈ ਵੀ ਖਰੀਦਦਾਰ ਹੱਥ ਪਾਉਂਦਾ ਤੇ ਏਆਈ ਨੂੰ ਹੋ ਜਾਣੀ ਆ। ਇੱਕ ਦੋ ਸੀਮਨ ਵੀਰ ਹੋਣੀ ਰਖਵਾ ਦੇਣਗੇ, ਚਲੋ ਫਿਰ ਵੀ ਤੁਸੀਂ ਹੱਥ ਪਾ ਲਿਆ ਜੇ। ਸ਼ੁਰੂਆਤ ਵੀਰ ਭਿੰਦੇ ਕਿਹੜੇ ਪਾਸਿਓਂ ਕਰਦੇ ਆ?
ਸ਼ੁਰੂਆਤ ਕਿਸੇ ਨੂੰ ਰਾਸਿਆਂ ਕਰ ਲਾ।
ਚਲੋ ਮਹਾਰਾਜ, ਇਧਰਲੇ ਪਾਸੇ ਜਿਹੜੀ ਇੱਕ ਆਪਾਂ ਸੂਈ ਸਵਾਈ ਉੱਥੋਂ ਸਟਾਰਟਿੰਗ ਕਰਦੇ ਆ, ਬਾਕੀ ਇੱਕ ਗੱਭਣ ਮੱਝ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਦਿਆਂਗੇ। ਇਹਦਾ ਵੀਰ ਭਿੰਦੇ ਇੱਕ ਵਾਰੀ ਵੇਰਵਾ ਮਾੜਾ ਕਰ ਦਿਓ ਸਾਂਝਾ।
ਇਹ ਰਾਸਿਆਂ ਤੀਸਰਾ ਸੂਆ ਸੂਈ ਆ ਤੇ ਅੱਜ ਸੂਈ ਨੂੰ ਪੰਦਰਾਂ ਦਿਨ ਹੋ ਗਏ, ਪੰਦਰਾਂ ਤੋਂ ਵੀਹ ਲਾ ਲਏ, ਕੋਈ ਪੰਦਰਾਂ ਲਾ ਲੇ।
ਹਾਂ ਹਾਂ, ਲਓ ਜੀ, ਮਗਰ ਕੱਟੀ ਏ।
ਹਾਂਜੀ, ਹਾਂ, ਮਗਰ ਕੱਟੀ ਆ।
ਲਓ ਜੀ, ਮਗਰ ਕੱਟੀ ਏ, ਪੰਦਰਾਂ ਤੋਂ ਵੀਹਾਂ ਕੁ ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ,
ਹਾਈਟ ਮੇਰਾ ਭਰਾ ਇੱਕ ਤੁਸੀਂ ਆਈਡੀਆ ਲਾ ਲਿਆ ਜੇ, ਕੋਲੇ ਖੜੇ ਆਪਾਂ, ਹਾਈਟ ਮੀਡੀਅਮ ਹਾਈਟ ਦੇ ਵਿੱਚ ਆ, ਮਧਰੀ ਗੋਡੀ ਮਧਰੀ ਡੌਲੀ ਤੇ ਜਿੱਦਾਂ ਪਸ਼ੂ ਵੇਖਦੇ ਆ। ਬਾਕੀ ਭਿੰਦੇ ਵੀ ਸਟਾਰਟਿੰਗ ਕੀ ਆ ਦੁੱਧ ਦੀ ਹੁਣ?
ਇਹਦਾ ਦੁੱਧ ਰਾਸਿਆ ਜਿਹੜਾ ਠੰਡਾ ਆਪਣੇ ਘਰੇ ਕੋਈ ਚੋਗੇ ਲੈ ਜੇ ਹੋਊ ਬਾਰਾਂ ਕਿਲੋ, ਤੇ ਤਸੱਲੀ ਦਸ ਕਿਲੋ ਦੀ ਦਿਆਂਗੇ।
ਠੀਕ ਆ, ਹਾਂ
ਇੱਥੋਂ ਵੀ ਚਵਾ ਕੇ ਵੱਧ ਹੀ ਦਿਆਂਗੇ ਤੇ ਘਰੇ ਜਾ ਕੇ ਅਗਲੇ ਦੇ ਦਸ ਦਾ ਦਸ ਹੀ ਨਿਕਲੂਗਾ।
ਠੀਕ ਆ ਜੀ।
ਹਾਂਜੀ,
ਲਓ ਵੀ ਠੀਕ ਆ ਜੀ। ਵੈਸੇ ਭਿੰਦਾ ਵੀਰ ਦਾ ਵੀ ਗਿਆਰਾਂ ਲੀਟਰ ਦਸ ਗਿਆਰਾਂ ਗਿਆਰਾਂ ਲੀਟਰ ਦੀ ਗਰੰਟੀ ਤਸੱਲੀ ਆ, ਦਸ ਕਿਲੋ ਦੀ ਤਸੱਲੀ ਆਂਦਾ ਗਰੰਟੀ ਦੇ ਦਿਆਂਗੇ। ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕ ਸਾਰ ਪਧਰਾਈ ਆ ਬੈਕ ਸਾਈਡ ਤੋਂ ਪੱਧਰ ਤੇ ਥਣ ਵਿਰਲ ਵੰਡ ਚੰਗੀ ਆ,
ਇਹ ਚਵਾ ਪਸਮਾ ਦੀ ਪੂਰੀ ਨਿੱਗਰ ਆ ਰਾਸਿਆ।
ਠੀਕ ਆ।
ਹਾਂਜੀ,
ਸੋ ਮਗਰ ਵੀ ਕੱਟੀ ਆ, ਸੂਆ ਹੋਊਗੀ ਤੀਜਾ ਕਿ ਕਿਵੇਂ ਆ?
ਆ ਸੂਆ ਤੀਜਾ ਰੀਨਲ ਤੀਜਾ ਹੈਗੇ।
ਤੀਜਾ ਕਿ ਸੂਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਬਾਹਰ ਕੱਢ ਕੇ ਵੀ ਤੋੜ ਕੇ ਦਿਖਾਉਣੇ ਆ। ਸਿੰਗ ਉੱਚਾ ਖੁੱਲਾ ਜ਼ਰੂਰ ਹੈਗਾ, ਪਰ ਦੁੱਧ ਵਾਲੇ ਪਾਸਿਓਂ ਵੀਰ ਦੱਸ ਰਿਹਾ ਵੀ ਚੰਗੀ ਖਰੀ ਆ। ਹੁਣ ਜਿਵੇਂ ਨਾਰਮਲ ਸਾਰੇ ਭਰਾਵਾਂ ਨੂੰ ਪਤਾ ਹੀ ਹੁੰਦਾ ਵੀ ਮਹੀਨੇ ਜਾਂ ਪੱਚੀਆਂ ਦਿਨਾਂ, ਵੀਹਾਂ ਦਿਨਾਂ, ਪੱਚੀਆਂ ਦਿਨਾਂ ਤੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਕੁ ਦੁੱਧ ਕਰੂਗਾ। ਦਸ ਗਿਆਰਾਂ ਦਸ ਗਿਆਰਾਂ ਤੇ ਕਰਮਾਂ ਵਾਲੀ ਚੱਲਣ ਡਈ ਹੈ, ਤੇ ਜ਼ਿਆਦਾ ਨਹੀਂ ਵੀਰ ਪੈਂਦੇ, ਕੋਈ ਦਸ ਗਿਆਰਾਂ ਕਿਲੋ ਵੀ ਚੋਈ ਚੱਲੇ ਤੇ ਬਹੁਤ ਆ।
ਇਹਨਾਂ ਵੀ ਦੁੱਧ ਰਾਸਿਆ ਟਿਕਿਆ ਰਹੇ ਉਹਨਾਂ ਨੂੰ, ਇਹਨਾਂ ਹੀ ਦੁੱਧ ਬਹੁਤ ਹੈ।
ਹਾਂ, ਕਿਉਂ ਦਸ ਕਿਲੋ ਦੁੱਧ ਵੀ ਆਪਾਂ ਨਾਰਮਲੀ ਰੋਜ਼ ਹੀ ਗੱਲ ਕਰਦੇ ਹਾਂ, ਦਸ ਕਿਲੋ ਦੁੱਧ ਵੀ ਬੜਾ ਹੀ ਹੁੰਦਾ ਫਿਰ।
ਹਾਂਜੀ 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 ਹਾਂਜੀ, ਬਾਕੀ ਹੈਗਾ ਬਾਰਾਂ ਹੈ, ਪਰ ਦਸ ਕਿਲੋ ਆ ਨਾ ਵੀ ਕੋਈ ਕਿਲੋ ਦੋ ਕਿਲੋ ਨਾ ਕੋਈ ਐਡੀ ਗੱਲ ਨਹੀਂ ਗੀ।
ਹਾਂ,
ਮੁੜ ਕੇ ਭੈਣ ਭਰਾ ਝੱਟ ਲਾਮਾ ਦੇ ਦਿੰਦੇ ਆ, ਜਦੋਂ ਮਰਜ਼ੀ ਆਵੇ ਘਰੇ ਵੀ ਜਾ ਕੇ ਕੋਈ ਚਾਹੇ ਦਸ ਕਿਲੋ ਹੀ ਨੱਟ ਨਿਕਲੂਗਾ।
ਹੂੰ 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 ਹੂੰ
ਦਸ ਦਾ ਗਿਆਰਾਂ ਦਾ ਹੋਊਗਾ ਤੇ ਪੌਣੇ ਦਸ ਨਹੀਂ ਹੋਣਾ।
ਠੀਕ ਆ।
ਇੱਥੇ ਆਊਗਾ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਕਿਲੋ।
ਲੈ ਵੀ ਭਿੰਦੇ ਵੀਰ ਮਾੜਾ ਫੜਾ ਦੇ ਇਹਨੂੰ, ਖੋਲ ਕੇ ਰੱਸਾ ਤੋੜ ਕੇ ਦਿਖਾ ਦਈਏ।
ਤੇ ਬਾਕੀ ਰਾਤ ਤੈਨੂੰ ਦੱਸਿਆ ਵੀ ਜੇ ਉਹ ਰਾਤੀ ਦੋ ਪਸ਼ੂ ਨਾ ਵੇਖਦੇ ਫਿਰ ਇਹ ਮੱਝ ਨਹੀਂ ਪਾਉਣੀ, ਕਿਉਂਕਿ ਦੱਸਿਆ ਵੀ ਜਦੋਂ ਆਈ ਆ ਨਾਲ ਆਪਣੇ ਜਿੱਥੇ ਆਪਾਂ ਡੰਗਰ ਲਾਉਣੇ ਖਾ ਲਿਆ, ਇਹਦਾ ਉਰਲਾ ਪੈਰ ਉਤਰੇ ਮਾੜਾ ਜਿਹਾ ਖਾਲ ਚ ਸਾਡੇ ਉਹਦਾ ਚੱਲ ਅਗਲੀ ਵੀਡੀਓ 'ਚ ਆਪਾਂ ਪਾ ਲਾਂਗੇ, ਪਰ ਨਹੀਂ ਇਹਨਾਂ ਕੇਅਰ ਨਹੀਂ ਕਦੇ ਕਦੇ ਮਾੜਾ ਜਿਹਾ ਕਰਦੀ ਆ ਤੇ ਫਿਰ ਅਸੀਂ ਚੱਲ ਕੁੱਤੇ ਨੂੰ ਕਿਹਾ ਤੇ ਹੁਣ ਦੋਵਾਂ ਡੰਗਰਾਂ ਦੀ ਫਿਰ ਕੀ।
ਹਾਂ ਆ ਹਾਂ ਜੀ, ਅੱਛਾ ਜੀ, ਠੀਕ ਆ ਠੀਕ ਆ। ਚਲੋ ਕੋਈ ਨੀ, ਆਪਾਂ ਤੋੜ ਕੇ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਦੇ ਆ। ਹਾਂਜੀ ਹਾਂਜੀ।
ਹਾਂਜੀ,
ਸੋ ਤਸੱਲੀ ਨਾਲ ਇੱਕ ਵਾਰੀ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਤਸੱਲੀ ਨਾਲ ਇੱਕ ਵਾਰੀ ਦੇਖੋ ਤੁਸੀਂ, ਠੀਕ ਆ ਜੀ। ਸੋ ਫਰੰਟ ਤੋਂ ਅੱਗੋਂ ਪਿੱਛੋਂ ਪ੍ਰੋਪਰ ਦਿਖਾਵਾਂਗੇ।
ਹੂੰ,
ਮੀਡੀਅਮ ਹਾਈਟ ਆ, ਕੋਈ ਵੀ ਸੱਜਣ ਸੌਦਾ ਕਰਦਾ ਆਪਾਂ ਵਾਰ-ਵਾਰ ਹਰੇਕ ਭਰਾ ਨੂੰ ਹਾਈਟ ਕਰਦਾ ਜਿਹੜਾ ਵਿੱਚ ਮੈਂਸ਼ਨ ਕਰ ਦਈਦਾ। ਮੀਡੀਅਮ ਹਾਈਟ ਦੇ ਵਿੱਚ ਥੋੜਾ ਜਿਹਾ ਜਿਹੜਾ ਇਧਰ ਸੱਜੇ ਪਾਸੇ ਵਾਲਾ ਮਗਰਲੀ ਲੱਤ ਆ, ਇਹ ਦਬਾਉਂਦੀ ਆ। ਤੁਹਾਨੂੰ ਰੀਜਨ ਦੱਸ ਹੀ ਦਿੱਤਾ ਵੀ ਲਾਉਂਦੇ ਉਤਰਦੇ ਚੜ੍ਹਦੇ ਲਾਉਂਦੇ ਆ ਕਿਤੇ ਨਾ ਕਿਤੇ ਮਾੜਾ ਮੋਟਾ, ਠੀਕ ਆ ਜੀ।
ਬਾਕੀ ਰਾਤੀ ਰਾਸਾ ਜ਼ਿਆਦਾ ਆ, ਹੁਣ ਤਾਂ ਬੇਮੁੱਲੂ ਨਹੀਂ ਰਹਿ ਗਈ ਹੈ ਨਾ, ਭਲਕ ਨੇ ਵੀ ਠੀਕ ਹੋ ਜੂ, ਪਰ ਫਿਰ ਵੀ ਆਪਣਾ ਫਰਜ਼ ਆ ਦੱਸ ਦੇਣ ਦਾ ਭੈਣ ਭਰਾ।
ਆ ਹੂੰ ਆਹ ਦੇਖੋ ਜੀ। ਲੈ ਵੀ ਜੋਬਨ ਭਾ ਮਾੜਾ ਇੱਕ ਦੋ ਵਾਰੀ ਗੇੜੇ ਕਢਾ ਦੇ ਤਸੱਲੀ ਦੇ ਨਾਲ, ਠੀਕ ਆ। ਸੋ ਤੋੜ ਕੇ ਦਿਖਾ ਦੇ। ਸੋ ਦਸ ਗਿਆਰਾਂ ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਚੌਰਸ ਲੇਵਾ ਚੱਡਾ, ਬਾਕੀ ਬਣਤਰ ਬੜੀ ਚੰਗੀ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਇਧਰ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਇਹ ਵੰਡ ਵਿਰਲ, ਇਹ ਸਪੇਸ ਗੈਪ ਆ। ਸੋ ਮਗਰ ਕੱਟੀ ਆ, ਫੀਮੇਲ ਕਾਫ ਨੇ ਜਨਮ ਦਿੱਤਾ, ਅਠਾਰਾਂ ਵੀਹਾਂ ਦਿਨਾਂ ਦਾ ਸਮਾਂ ਹੋ ਗਿਆ। ਸੋ ਚਵਾਈ ਵੀਰ ਭਿੰਦੇ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਕੁਛ?
ਉਹਦਾ ਰਾਸਿਆ ਕਰਮ ਵਾਲੀ ਆ ਵੀ ਦੱਸਦੀ, ਕਿਸੇ ਵੀ ਗੱਲ ਦਾ ਸ਼ੱਕ ਨਹੀਂ ਹੈਗਾ।
ਠੀਕ ਆ ਜੀ।
ਹਾਂ,
ਬਾਕੀ ਲਾਉਂਦੀ ਲੂੰਦੀ ਪਸਮ ਦੀ ਇੱਕ ਸਾਰ ਖਾਲੀ ਹੁੰਦੀ ਆ
ਬਿਲਕੁਲ ਬਿਲਕੁਲ, ਇੱਕ ਸਾਰ ਖਾਲੀ ਆ।
ਨਾ।
ਇਹ ਸਵੇਰੇ ਆਪਾਂ ਪੰਜ ਵਜੇ ਤੋਂ ਪਹਿਲਾਂ ਕੋਈ ਦਸ ਮਿੰਟ ਮਾਲ ਚ ਹੋਇਆ, ਹੁਣ ਟਾਈਮ ਵੇਖ ਲੈ ਕਿੰਨਾ ਹੋ ਗਿਆ ਹੋਊਗਾ।
ਹੂੰ ਹੂੰ ਠੀਕ ਹੈ ਜੀ। ਸੋ
ਇਹ ਵੀ ਦੂਜਾ ਹੈਗਾ ਰਾਸਾ, ਜੇ ਅਗਲਾ ਭੈਣ ਭਰਾ ਉਹ ਅੱਜ ਸਾਈ ਕਰੂ ਭਰ ਕੇ ਲੈਣ ਆਊਗਾ, ਜਿਹੜਾ ਉੱਨੀ ਇੱਕੀ ਲਗਾਗਾ ਵੀ ਨਿਕਲ ਜਾਊਗਾ। ਠੀਕ ਹੈ, ਆਪਾਂ ਕੱਲ ਵੀ ਲਵਾਏ ਆ, ਅੱਜ ਵੀ ਲਵਾਏ ਆ।
ਔਰ ਚਲੋ ਮਾੜਾ ਮੋੜ ਦਾਬ ਦੂਬ ਆ ਜਾਂਦੀ ਜੇ ਕਿਤੇ ਉੱਤਰ ਜਾਂਦੇ ਤਾਂ ਹਨਾ।
ਮੈਂ ਨਾ ਇਹ ਮਾੜਾ ਜਿੰਨਾ ਉਹਨਾਂ ਰਾਸਾ ਰਹਿ ਜਾਊਗਾ ਭਲਕ ਨੂੰ, ਉਹ ਅੱਜ ਖੜੇ ਤਾਂ ਉੱਨੀ ਇੱਕੀ ਕਹਿ ਨਹੀਂ ਸਕਦੇ।
ਠੀਕ ਆ, ਲਓ ਵੀ ਆਹ ਕਰੋ ਚੈੱਕ, ਠੀਕ ਹੈ ਜੀ। ਸੋ ਆਰਡਰ ਆਰਡਰ ਵੀ ਬਹੁਤ ਸੋਹਣੀ ਕੁਆਲਿਟੀ ਆ ਕਿਸਾਰ, ਤੇ ਬਾਕੀ ਵੀ ਭਿੰਦੇ ਨੇ ਦੱਸ ਹੀ ਦਿੱਤਾ ਵੀ ਕੋਈ ਥਣਾਂ ਦੀ ਬਾਤ ਘਾਟ ਚਾਹੇ ਭੂਰ ਛਿੱਟਾ, ਕੋਈ ਨੇੜੇ ਤੇੜੇ ਗੱਲਬਾਤ ਨਹੀਂ ਹੈਗੀ, ਠੀਕ ਆ। ਸੋ ਮਗਰ ਕੱਟੀ ਆ। ਬਾਕੀ ਭਿੰਦੇ ਵੀਰ ਮੁੱਲ ਡਿਮਾਂਡ ਕੀ ਕਰਦਾ ਇਹਦੀ?
ਇਹਦੀ ਡਿਮਾਂਡ ਰਾਜਵੀਰ ਆਪਾਂ ਲੈਣ ਦੇਣ ਜੇ ਕਰਨਾ, ਕੋਈ ਜ਼ਿਆਦਾ ਨਹੀਂ ਫਰਕ ਰੱਖਣਾ।
ਆ
ਇਹਦਾ ਲੈਣ ਦੇਣ ਆਪਾਂ ਅਠਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ, ਅਠਾਸੀ ਹਜ਼ਾਰ ਦੀ ਦੇ ਦਿਆਂਗੇ।
ਅਠਾਸੀ ਹਜ਼ਾਰ ਦੀ। ਹਾਂ
ਤੇ ਦੁੱਧ ਜਿੰਨਾ ਆਪਾਂ ਦੱਸਿਆ ਹੈ ਐ ਤਸੱਲੀ ਕਰਾ ਕੇ ਦਵਾਂਗੇ, ਕਿਸੇ ਗੱਲ ਦਾ ਸ਼ੱਕ ਨਾ ਆਵੇ ਇੱਥੇ ਨਿਕਲੂਗਾ।
ਹਾਂ ਹਾਂ ਹਾਂ
ਜੋ ਵੀ ਸਾਈ ਪਊਗਾ ਆਪਾਂ ਦੂਣ ਮੋੜ ਕੇ ਘੱਲਾਂਗੇ, ਜੇ ਕਿਸੇ ਗੱਲ ਦਾ ਮੇਰੇ ਡੰਗਰ ਚੋਂ ਸ਼ੱਕ ਨਿਕਲ ਆਵੇ, ਭਾਵੇਂ ਕੋਈ ਪੰਜ ਪਾਵੇ ਤੇ ਦਸ ਦੇ ਕੇ ਘੱਲੂਗਾ।
ਠੀਕ ਆ। ਭਿੰਦੇ ਵੀਰ ਜਾਇਜ਼ ਇੱਕ ਗੱਲ ਕਰਨੀ ਆਪਾਂ ਵੀ ਜਿੱਥੇ ਆਪਾਂ ਦੇ ਨਹੀਂ ਕੋਈ ਦੋ ਚਾਰ ਪੰਜ ਸੌ ਦਾ ਮਾਨਤਾ ਰਵੇ ਜਿਹੜਾ।
ਮੈਂ ਤਾਂ ਇਹ ਰਾਸਿਆ ਉਹ ਗੱਲ ਮਾ ਚੱਲ ਤੂੰ ਵੀ ਅੱਗੇ ਇੱਕ ਵੀਡੀਓ ਹੋਰ ਬਣਾਉਣੀ ਆ, ਜੇ ਦੋ ਫਿਰ ਤੈਨੂੰ ਹਨੇਰਾ ਹੁੰਦਾ।
ਹਾਂ
ਤੇ ਬਾਕੀ ਮੰਗਿਆ ਤਾਂ ਮਾਨਤਾ ਹੀ ਆ, ਬਾਕੀ ਜੇ ਕੋਈ ਤੂੰ ਕਰਾਉਣਾ ਤਾਂ ਕਰਾ ਲਾ, ਕੋਈ ਨਹੀਂ।
ਨਹੀਂ ਕਰ ਦਈਏ ਖੁੱਲਾ ਡੁੱਲਾ ਪਚਾਸੀ ਜੋ ਮਾਨਤਾ ਕਰਦੇ ਕੀ ਕਰਦਾ
ਪਚਾਸੀ ਦੀ ਦੇ ਦਾਂਗੇ ਜ਼ਿਆਦਾ
ਉਹ? ਮੈਂ ਤਾਂ ਉਹੀ ਆ ਨਾ, ਪਚਾਸੀ ਜੋ ਮਾਨਤਾਨ ਕਰਦੀ ਐ।
ਨਹੀਂ, ਤੂੰ ਪਚਾਸੀ ਚ ਮਾਨਤਾ ਨਾ, ਨਾ ਪਚਾਸੀ ਦੇ ਦੂੰ, ਤਿੰਨ ਹਜ਼ਾਰ ਛੱਡ ਦੂੰ, ਹੋਰ ਹਜ਼ਾਰ ਕਰ ਦੂੰ ਯਾਰ, ਛੱਡ ਹੋਰ ਦੱਸ, ਚੁਰਾਸੀ ਹਜ਼ਾਰ ਦੇ ਦੂੰਗਾ।
ਠੀਕ ਆ, ਚੱਲ ਵੀ ਚੁਰਾਸੀ ਹਜ਼ਾਰ ਦੀ ਇਹ ਦੋਸਤੋ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਚੁਰਾਸੀ ਹਜ਼ਾਰ ਦੀ ਦਸ ਗਿਆਰਾਂ ਨੂੰ ਕਰਮਾਂ ਵਾਲੀ ਟੱਕਰ ਦੇਣ ਡਈ ਹੁਣ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ, ਠੀਕ ਆ।
ਵਾਇਆ
ਇਧਰ ਸੈਕਿੰਡ ਨੰਬਰ ਤੇ ਇੱਕ ਮੱਝ ਦਿਖਾਉਣੀ ਆ ਭਰਾਵਾਂ ਨੂੰ, ਇਹ ਗੱਭਣ ਮੱਝ ਆ। ਭਿੰਦੇ ਵੀਰ ਕੀ ਵੇਰਵਾ ਇਹਦਾ ਬਾਕੀ?
ਇਹ ਰਾਸਾ ਦੂਸਰਾ ਸੂਆ ਗੱਭਣ ਆ ਤੇ ਅਜੇ ਤਕਰੀਬਨ ਤਕਰੀਬਨ ਅੱਜ ਦੇ ਵਾਰ ਤੱਕ ਸੂਗੀ, ਸੱਤ ਤੋਂ ਅੱਠ ਦਿਨ ਲੈ ਜਾਊਗੀ।
ਹਾਂਜੀ ਠੀਕ ਆ, ਠੀਕ ਆ। ਲਓ ਵੀ ਅੱਠ ਤੋਂ ਸੱਤ ਦਿਨ ਹਜੇ ਬਾਕੀ ਆ, ਸਿੰਗਲ ਗੱਡੀ ਆ। ਇਹਦਾ ਕੱਦ ਤੇ ਪਹਿਲਾਂ ਵਾਲੀ ਮੱਝ ਦਾ ਕੱਦ ਵਿੱਚ ਤਕਰੀਬਨ ਕੋਈ ਗਿੱਠ ਦਾ ਫਰਕ ਆ, ਮਤਲਬ ਮੀਡੀਅਮ ਤੋਂ ਉੱਚੀ ਹਾਈਟ ਹੈ ਜੀ, ਉਹ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਸੀਗੀ। ਸੂਆ ਕਰਮਾਂ ਵਾਲੀ ਦੂਜਾ ਮੰਨ ਕੇ ਸੌਦਾ ਕਰ ਲਿਓ ਤੁਸੀਂ, ਦੂਜਾ ਸੂੰਦੀ ਆ ਤੇ ਅੱਠ ਸੱਤ ਕੁ ਦਿਨ ਹਜੇ ਦਾ ਸਮਾਂ ਬਾਕੀ ਆ। ਬਾਕੀ ਭਿੰਦੇ ਵੀਰ ਚਲੋ ਗੱਭਣ ਮੱਝ ਆਪਾਂ ਆਪਦੇ ਵੱਲੋਂ ਜਿਹੜੀ ਆ ਪੁੱਛ ਗਿੱਛ ਕਰਨੀ ਹੁੰਦੀ ਆ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਆ, ਕੋਈ ਪਿੱਛੇ ਭਾਰ ਤੇ ਮੁਸ਼ਕਲ ਕੋਈ ਉਨੀ ਕੀ
ਹਾਂਜੀ ਹਾਂਜੀ। ਇਹ ਰਾਸਿਆ ਗੱਲ ਕਾਹਦੀ ਆ ਵੀ ਤਸੱਲੀ ਦੇ ਕੇ ਲੱਗ ਦੋਵਾਂ ਚੀਜ਼ਾਂ ਦੀ, ਫੁੱਲ ਗਰੰਟੀ, ਘਰ ਤੱਕ ਆਪ ਨਾਲ ਜਾਵਾਂ ਤਪਾ ਕੇ ਫਿਰ ਪੈਸੇ ਲਿਆਵਾਂਗੇ।
ਆ। ਠੀਕ ਆ ਭਰਾ, ਲੈ ਵੀ ਜੋਬਨ ਬਾਹਰ ਕੱਢ ਵੀਰ, ਤੋੜ ਕੇ ਦਿਖਾ ਦਈਏ।
ਹਾਂ,
ਆਹ ਦੇਖੋ ਜੀ,
ਬਾਕੀ ਜੇ ਸੂਆ ਰਾਸਾ ਓਰੀਜਨਲ ਦੂਸਰਾ ਦੂਸਰਾ ਹੀ ਹੋਊਗੀ, ਤੇ ਇਹ ਨਾ ਇੱਥੇ ਆ ਕੇ ਲੱਗੂ ਚੌਥੇ ਆ ਕੇ ਪੰਜਵੇਂ ਆ ਤੇ ਤੀਜੇ ਆ, ਇਹ ਦੂਸਰੇ ਹੀ ਹੋਊਗੀ।
ਠੀਕ ਆ ਜੀ, ਸਹੀ ਆ। ਲਓ ਵੀ ਠੀਕ ਆ ਜੀ। ਸੋ ਦੂਜਾ ਸੂਆ ਇਹ ਝੋਟੀ ਆਪਾਂ ਦਿਖਾ ਰਹੇ ਹਾਂ, ਠੀਕ ਆ।
ਜੋ ਬਣਾਉਂਦੇ ਤੋੜ ਕੇ ਵਿਖਾ ਦੇ ਇੱਕ, ਇਧਰੋਂ ਪਿੱਛੋਂ ਵਿਖਾ ਫੋਟੋ ਜੀ
ਸੋ ਬੈਕ ਸਾਈਡ ਤੇ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਹਾਈਟ, ਕੱਦ, ਲੈਂਥ ਇੱਕ ਪਾਸੇ ਤੁਸੀਂ ਬੇਲ ਬੂਲ ਜਿਹੜੀ ਆ ਤਸੱਲੀ ਨਾਲ ਦੇਖ ਲਓ, ਸਿੰਗ ਗੁਲਾਈ ਦੇ ਵਿੱਚ ਆ। ਸੋ ਅੱਠ ਸੱਤ ਕੁ ਦਿਨ ਦਾ ਸਮਾਂ, ਇੱਕ ਹਫਤਾ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਓ। ਲੇਵੇ ਦੀ ਆਰਡਰ ਦੀ ਪੱਧਰ ਆ ਕਰਮਾਂ ਵਾਲੀ ਥੱਲਿਓਂ, ਠੀਕ ਆ ਜੀ।
ਸਿੱਧੀ ਜੋਬਨ ਕਰੀ ਮਾੜੀ ਨਹੀਂ ਟੇਢੀ, ਉਧਰ ਲੈ ਕੇ ਫੇਰ ਆਉਣ ਲੈ ਜੀ।
ਆਹ ਦੇਖੋ ਜੀ, ਹਾਂ ਘੁਮਾ ਇੱਕ ਵਾਰੀ ਜੋਬਨ, ਇੱਕ ਵਾਰੀ ਹੋਰ ਗੇੜਾ ਕੱਢ ਦੇ ਵੀਰ। ਆਹ ਦੇਖੋ,
ਉਹ ਜਿਹੜਾ ਗੱਭਣ ਡੰਗਰ ਭੈਣ ਭਰਾ ਨੇ ਚੱਜ ਨਾਲ ਵੇਖਣਾ ਹੁੰਦਾ ਤੇ ਫਿਰ ਤੋਰ ਦੇ।
ਹਾਂ ਤੋਰ ਤੋਂ ਗਾਂ।
ਲੈ ਮੋੜ ਲਿਆ ਵੀ, ਠੀਕ ਆ ਜੀ। ਉਹ ਪਿੰਡਾ ਪੁੰਡਾ ਤੁਸੀਂ ਵੇਖ ਸਕਦੇ ਹੋ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਬਾਕੀ ਝੋਟੀ ਕੋਈ ਲੂਸ਼ੂ ਲੂਸ਼ੂ ਨਹੀਂ ਕਰਦੀ, ਮਤਲਬ ਕੋਈ ਸ਼ੋਕਰ ਜੀ ਨਹੀਂ ਗੀ ਹੈ, ਉਸ ਤਰ੍ਹਾਂ ਪੂਰੀ ਜਿਗਰੇ ਵਾਲੀ ਹੈ, ਜਿਵੇਂ ਜੋਬਨ ਦਾ ਜਿਗਰਾ ਤੇ ਉਵੇਂ ਝੋਟੀ ਦਾ ਜਿਗਰਾ ਹੈ।
ਹਾਂ, ਜੋਬਨ ਦਾ ਜਿਗਰਾ, ਮੈਂ ਨਾ ਜੋਬਨ ਦਾ ਜਿਗਰਾ ਵੇ, ਅੱਜ ਤੋਂ ਇਸ ਤਰ੍ਹਾਂ ਹੀ ਡੰਗਰ ਨਵਾ ਕੇ ਤੇ ਇਸ ਤਰ੍ਹਾਂ ਵੀਡੀਓ ਹੀ ਟੱਕਰ ਪਿਆ, ਬੜੀ ਜਵਾਨ ਦੀ ਆ।
ਮੁੰਡਿਆਂ ਨੇ ਮਿੰਟ ਹੀ ਮਾਰਤਾ ਹੈ। ਆਹੋ ਆਹੋ,
ਹਾਰੀ ਸਾਰੀ ਪਹੁਤੀ ਪੁੱਤ ਆਖੇ ਨੀ ਲੱਗਦਾ ਅਗਲਾ ਦਾ ਮੈਂ ਲੋਰ ਲਾਰ ਪਾਵਾਂ ਨਜ਼ਰ ਵੀਡੀਓ ਲੰਘ ਜਾਂਦਾ।
ਅੱਜ ਤਾਂ ਵੀ ਜਿਵੇਂ ਮੈਨੂੰ ਲੱਗਦਾ ਵੀ ਆ
ਤੇ ਬਾਕੀ ਰਾਸਾ ਇੱਕ ਰੰਗ ਕਾਲੀ ਵੇ ਆ, ਇਹ ਗੱਲ ਦਾ ਸ਼ੱਕ ਨਹੀਂ ਹੈਗਾ ਝੋਟੀ ਆ।
ਬਿਲਕੁਲ ਬਿਲਕੁਲ ਵੀ ਵੀ ਜੈਡ ਬਲੈਕ ਹੀ ਆ ਕਿ ਮੱਥੇ ਤੋਂ ਬਿਲਕੁਲ ਪੂਛ ਦੇ ਐਂਡ ਤੱਕ ਵੀ ਜਿਹੜਾ ਦੋਸਤੋ ਗੱਲ ਕਰੀਏ ਇੱਕ ਵਾਲ ਨਹੀਂ ਚਿੱਟਾ, ਜੈਡ ਬਲੈਕ ਝੋਟੀ ਆ, ਦੂਜਾ ਸੂਆ ਝੋਟੀ ਸੂੰਦੀ ਆ, ਠੀਕ ਆ ਜੀ।
ਹਾਂ,
ਬਾਕੀ ਓਵਰਆਲ ਜਿੰਨੀ ਡਿਟੇਲ ਆ ਉਹ ਤੁਹਾਨੂੰ ਮਿਲ ਹੀ ਗਈ ਆ, ਠੀਕ ਆ। ਆ ਦੇਖੋ, ਠੀਕ ਆ ਜੀ। ਲੈ ਵੀ ਭਿੰਦੇ ਵੀਰ, ਤੋਹਫਾ ਦੇਣਾ ਕਿੰਨੇ ਦਾ?
ਇਹ ਵੀ ਤੋਹਫਾ ਰਾਸਾ ਆਪਾਂ ਭਾਅ ਹੀ ਦੇ ਦੇਣਾ, ਇਹ ਤੋਹਫਾ ਆਪਾਂ ਪਚਾਨਵੇਂ ਦਾ ਦੇ ਦੇਣਾ ਹੈ।
ਪਚਾਨਵੇਂ ਦਾ।
ਆਹ ਬਾਕੀ ਸਹੀ ਜਿਹਾ ਹੀ ਮੁੱਲ ਆਪਾਂ ਕੀਤਾ ਤੇਰੇ ਸਾਹਮਣੇ, ਵੇਖ ਲੈ ਵੀ ਇਹ ਤੋਹਫਾ ਕਿੰਨੇ ਦਾ ਬਣਦਾ ਹੈ।
ਹੁਣ ਪਾ ਹਾਂ ਹਾਂ
ਹੋ ਸਕਦਾ ਤੈਨੂੰ ਉਹ ਮੈਂ ਸ਼ਾਇਦ ਪੁੱਛ ਲੈਂਦਾ ਤੇ ਤੂੰ ਆਪ ਹੀ ਆ ਤੈਨੂੰ ਵੀ ਪਚਾਨਵੇਂ ਦੀ ਦਈਏ। ਹੁਣ ਭਾਵੇਂ ਤੂੰ ਬੇਈਮਾਨ ਹੋ ਜਾਏ ਤੇ ਵੀਹ ਹਜ਼ਾਰ ਹੋ ਜਾਏ, ਉਹ ਮੈਂ ਕਹਿ ਨਹੀਂ ਸਕਦਾ, ਕਿਉਂਕਿ ਤੇਰਾ ਵੀ ਫਰਜ਼ ਆ ਥੋੜਾ ਬਹੁਤਾ ਭੈਣ ਭਰਾ ਦਾ, ਚਲੋ ਹੈ।
ਆ ਬਿਲਕੁਲ। ਨਹੀਂ ਨਹੀਂ, ਉਹ ਤਾਂ ਫਿਰ ਨਹੀਂ ਨਹੀਂ ਬਿਲਕੁਲ ਥੋੜਾ ਕਹਿੰਦਾ ਭਿੰਦੇ ਵੀਰ, ਤੁਹਾਡੇ ਜਿੰਨਾ ਹੀ ਬਰਾਬਰ ਦਾ ਫਰਜ਼ ਆ ਵੀ ਜਾਇਜ਼ ਕਰਕੇ ਮਾਰ ਦਈਏ।
ਹਾਂ,
ਆਪਾਂ ਪਚਾਨਵੇਂ ਬਾਨਵੇਂ ਨੱਬੇ ਦੇ ਚੱਕਰਾਂ 'ਚ ਨਹੀਂ ਪੈਣਾਗਾ। ਛਾਲ ਮਾਰਨੀ ਨੱਬੇ ਹਜ਼ਾਰ ਦੇ ਵਿੱਚੋਂ, ਤੂੰ ਮਾਰ ਦੇ ਕਿੰਨੇ ਦੀ ਦੇਣੀ?
ਛਾਲ ਜ਼ਿਆਦੀ ਨਾ ਮਰਾ ਤੂੰ, ਛਾਲ ਫਿਰ ਜ਼ਿਆਦੀ
ਮੈਨੂੰ ਪਤਾ ਜਿੰਨੇ ਕ ਮਾਰਨ ਜੋਗੇ ਹੈਗੇ ਉਨੀ ਕੁ ਮਰਾਉਂਗਾ, ਜ਼ਿਆਦਾ ਨਹੀਂ।
ਨੱਬੇ ਦੀ ਛਾਲ ਮਾਰਦੀ ਫਿਰ, ਪੰਜ ਦੀ ਛਾਲ ਮਰਾ ਲਾ ਜ਼ਿਆਦੀ ਨਾ ਵੀਰ ਬਣ ਕੇ ਮਰਾ,
ਕਿੰਨੇ ਦੀ?
ਨੱਬੇ ਦੀ ਦੇ ਦੀ।
ਨਹੀਂ, ਨੱਬੇ ਦੇ ਨਹੀਂ ਕਰਦੇ ਲਾ ਕੇ ਭਿੰਦਿਆ, ਲਾ ਕੇ ਦੋਵੇਂ ਮੱਝਾਂ ਲਾ ਕੇ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਾ ਕਰ ਯਾਰ, ਧੱਕਾ ਨਹੀਂ ਧੱਕਾ
ਮੰਨ ਲਾ ਵੀ ਕੋਈ ਭਰਾ ਸਲਾਹ ਕਰੇ, ਆਖੇ ਵੀ ਯਾਰ ਵਾਕਈ ਹੁਣ ਤਾਂ ਗੱਭਣ ਲੈ ਲਈਏ ਭਾਵੇਂ ਸੂਈ ਲੈ ਲਈਏ, ਇੱਕੋ ਰੇਟ ਤੇ ਕਰ ਦਈਏ ਪਚਾਸੀ ਦੀਆਂ ਦੇ ਦੇ ਹੋਰ ਪਚਾਸੀ ਦੀ ਜਾਣ ਦੇ।
ਨਹੀਂ ਹੁਣ ਤੂੰ ਨਹੀਂ ਤੂੰ ਕਰਦੇ ਫਿਰ ਮੈਂ ਕਰਦਾ। ਨਹੀਂ ਨਹੀਂ ਨਾ ਨਾ ਨਹੀਂ ਨਹੀਂ ਯਾਰ, ਧੱਕਾ ਹੋਇਆ ਨਹੀਂ, ਧੱਕਾ ਹੋਇਆ ਵੀਰ ਬਣ ਕੇ ਨਹੀਂ ਮੰਨਣਾ।
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਕੋਈ ਧੱਕਾ ਨਹੀਂ ਹੁੰਦਾ। ਬਾਕੀ ਇੱਕ ਗੱਲ ਹੋਰ ਹੀ, ਚਲੋ ਜੋੜੀ ਕੋਈ ਭਰਾ ਲੈ ਜੂਗਾ ਤੇ ਇੱਕ ਹੋਰ ਮਾਨਤਨ ਕਰਾਉਣਾ ਤੇਰੇ ਤੋਂ।
ਹਾਂ ਨਹੀਂ ਨਹੀਂ, ਫਿਰ ਰਾਤ ਧੱਕਾ ਇਸ ਤਰ੍ਹਾਂ ਨਾ
ਜੋੜੀ ਤੇਰੀ ਇੱਕ ਸੱਤਰ ਦੀ ਬਣਦੀ ਏ, ਇੱਕ ਪੈਂਹਠ ਦੀ ਦੇ ਦੀ ਫਿਰ, ਰੱਬ ਦਾ ਨਾਂ ਲੈ ਗਈ।
ਨੋ ਧੱਕਾ ਰਾਸਿਆ ਵੇਖ ਲੈ, ਧੱਕਾ ਹੋਇਆ ਬਾਈ ਤਾਲੀ ਏਡੀ ਗੱਲ ਨਹੀਂ ਮੇਰਾ ਭਰਾ ਬਣ ਕੇ।
ਉਹ ਨਹੀਂ ਜਾਣਦੇ ਯਾਰ, ਜਾਣਦੇ। ਮੈਂ ਨਾ ਰਾਜੀ ਖੁਸ਼ੀ ਰਵੇ ਭਰਾ ਆਪਣੇ ਜਿਹੜੇ ਵੇਖਣ ਵਾਲੇ ਆ, ਜਿਹਨਾਂ ਲਿਜਾਣੀ ਆ ਤੇ ਹਾਂ
ਫਿਰ ਅੱਗੇ ਰਾਸ ਹੈਗੀ ਉਹ ਮੁੜ ਕੇ ਕੋਈ ਭੈਣ ਭਰਾ ਇਹ ਨਾ ਵੀ ਇੱਕ ਪੈਂਹਠ ਦਾ ਅੱਧ ਕਰਦਾ ਫਿਰੇ, ਲਦਾਉਣੀ ਮੈਂ ਜੋੜੀ ਜੇ, ਠੀਕ ਹੈ ਕਿ ਨਹੀਂ?
ਹਾਂ ਬਸ ਬਸ ਆਹ
ਉਹਦੇ ਵਿੱਚੋਂ ਚਲੋ ਏਡੀ ਗੱਲ ਨਹੀਂ ਕਿ ਉਹ ਦੋਵੇਂ ਲਦਾਊ ਸੌ ਦੋ ਸੌ ਤਾਂ ਵੀ ਛੱਡੂਗਾ।
ਠੀਕ ਹੈ ਜੀ।
ਇੱਕ ਪੈਂਹਠ ਦੀ ਜੋੜੀ ਦਊਂਗਾ ਤੇ ਬਾਕੀ ਜੇ ਕੱਲੀ ਕੱਲੀ ਮੱਝ ਲੈਣੀ ਆ ਤੇ ਪਚਾਸੀ ਪਚਾਸੀ ਛੋੜ ਹੋਣੀ ਜੇ।
ਆਹ
ਇਹ ਮੇਰਾ ਭੈਣ ਭਰਾ ਚੱਜ ਨਾਲ ਆਪਦਾ ਹਿਸਾਬ ਲਾ ਲਿਓ ਜੇ।
ਲਓ ਵੀ, ਲਓ ਵੀ। ਹਾਂਜੀ, ਇਹ ਡਿਸਕਾਊਂਟ ਆ ਮੇਰੇ ਭਰਾ, ਕਈ ਵਾਰ ਕਾਰੀਗਰ ਭਰਾ ਠੀਕ ਹੈ ਵੇਚਣ ਵਾਸਤੇ ਵੀ ਜਿਹੜੇ ਲੈ ਜਾਂਦੇ ਆ, ਉਹਨਾਂ ਨੂੰ ਵੀ ਫਾਇਦਾ ਹੋ ਸਕਦਾ ਵੀ ਦਵੇ, ਠੀਕ ਹੈ ਜੀ।
ਬਾਕੀ ਰਾਸੇ ਤੇ ਲੱਖੋਂ ਦਾ ਕਰੀ ਨਿਕਲਣੀ ਕੱਲੀ ਬਾਹਰ ਆ, ਇੱਧਰ ਆ।
ਆਹ ਲਓ ਜੀ, ਸੋ ਜੋੜੀ ਚੰਗੀ ਆ, ਇੱਕ ਪੈਂਹਠ ਦੀ ਭਿੰਦਾ ਵੀਰ ਜੋੜੀ ਦੇ ਦੂਗਾ। ਕਿਸੇ ਭਰਾ ਨੇ ਜਲ ਪਾਣੀ ਵੀ ਲੈਣਾ ਵੇਚ ਕੇ, ਠੀਕ ਆ ਜੀ, ਉਹਨਾਂ ਵਾਸਤੇ ਵੀ ਬੈਟਰ ਆ। ਕਿਸੇ ਭਰਾ ਨੇ ਦੋ ਮੱਝਾਂ ਪਾਉਣੀਆਂ ਨੇ ਤੇ ਉਹਨਾਂ ਲਈ ਵੀ ਬਿਲਕੁਲ ਜਾਇਜ਼ ਆ।
ਫਿਰ ਆ ਰਾਸਾ ਸੂਆ ਦੇ ਇੱਕ ਤੀਜਾ ਇੱਧਰ ਆ।
ਆ ਵੇਖੋ ਜੀ, ਪੰਡ ਪਾਈ ਫਿਰਦੀ ਹੈ ਕਰਮਾਂ ਦੀ ਥੱਲਿਓ, ਠੀਕ ਆ। ਤੇ ਦਸ ਹਜ਼ਾਰ ਦਸ ਹਜ਼ਾਰਾਂ ਤੋਂ ਵੀ ਕਰਮਾਂ ਦੀ ਟੁੱਟਦੀ, ਬਾਕੀ ਸੇਵਾ ਤਾਂ ਕਰਨੀ ਪਊਗੀ, ਠੀਕ ਆ। ਇੱਧਰ ਇੱਕ ਝੋਟੀ ਵਿਖਾਉਣੇ ਆ ਭਰਾਵਾਂ ਨੂੰ, ਔਂਸਰ ਝੋਟੀ ਆ। ਤੇ ਵੀਰ ਭਿੰਦੇ ਦਾ ਵੇਰਵਾ ਤੁਸੀਂ ਦੇ ਦਿਓ ਜੇ ਪੂਰਾ ਮੈਨੂੰ ਵੀ ਕਿੰਨੀ ਕੁ ਉਮਰ, ਕੀ ਏਜ ਹੈ ਇਹਦੀ।
ਇਹ ਵੀ ਰਾਸਾ ਗੱਲ ਇਹ ਆ ਵੀ ਤੈਨੂੰ ਦੱਸਦੇ ਵੀ ਸਾਡੇ ਵੀ ਜਿਹੜਾ ਮਾਲ ਆ ਨਾ ਉਧਰ ਮੇਰੇ ਲਈ ਵੀ ਘੱਟ ਵੱਜਦਾ ਹੈ।
ਆ ਆ
ਹਾਂ ਵੀ ਡੰਗਰ ਦਾ ਵੀ ਆਹ ਚੇਚਾ ਹਰਿਆਣੇ ਲਿਆਂਦੀ ਮੱਝ, ਠੀਕ ਆ, ਇਹਦੇ ਮਗਰ ਆਈ ਆ।
ਆ ਆ
ਤੇ ਜਿੱਦਾਂ ਇਹ ਗੱਲ ਕਰਦੇ ਆ ਵੀ ਉਦਾਂ ਨਹੀਂ ਅਸੀਂ ਇਹ ਵੇਚਣੇ, ਉਦਾਂ ਹੀ ਇਹ ਰੱਖਣੇ।
ਆ
ਤੇ ਅੱਜ ਫੁੱਲ ਹੀਟ ਜਿਹਾ ਭਾਵੇਂ ਭੈਣ ਭਰਾ ਕੋਈ ਸਾਈ ਕਰਕੇ ਤੇ ਆਪਦੇ ਹੱਥੀ ਆ ਕੇ ਟੀਕਾ ਭਰਾ ਲੇ ਇਹਨੂੰ, ਜਿਹੜਾ ਵੀ ਇਹਨੇ ਭਰਾਉਣਾ।
ਹਾਂ ਹਾਂ
ਜੇ ਕੋਈ ਸਾਨੂੰ ਭਲਕੇ ਖੜਨੀ ਆ, ਕੋਈ ਫੋਨ ਸਾਨੂੰ ਕਰਦੇ ਜਿਹਦੇ ਨਾਲ ਸਾਈ ਟੀਕਾ ਅਸੀਂ ਭਰਾ ਦਿਆਂਗੇ, ਪੈਸੇ ਆਪਦੇ ਦੇ ਦੇ।
ਹਾਂ ਠੀਕ ਆ।
ਗੱਲਾਂ ਦੋਵੇਂ ਆ।
ਮਤਲਬ ਗੱਲ ਇਉਂ ਆ ਵੀ ਹੁਣ ਕੋਈ ਅੱਧਾ ਘੰਟਾ ਘੰਟਾ ਪਹਿਲਾਂ ਤੁਸੀਂ ਵੇਖਿਆ ਵੀ ਹੀਟ ਚ ਆਈ ਆ।
ਹਾਂ ਹਾਂ ਇਹ ਕੱਲ ਦੀ ਅੱਟ ਜੇ ਕਰਦੀ ਆ ਤੇ ਅਸੀਂ ਹੁਣ ਮੰਨ ਲਓ ਤੂੰ ਐ ਕਰੇ ਨਹਾਉਣ ਨਾ ਲੱਗਿਆ ਵੇਖਿਆ ਤਾਰਾਂ ਕੀਤੀਆਂ ਨਹੀਂ ਤੇ ਅਸੀਂ ਨਹੀਂ ਦੁਪਹਿਰੇ ਨਹੀਂ ਵੇਖਿਆ।
ਹਾਂ, ਤੇ ਬਾਕੀ ਮੈਨੂੰ ਲੱਗਦਾ ਵੀ ਚਲੋ ਇਹ ਤੁਸੀਂ ਕਰਵਾ ਦਿਆ ਜੇ, ਭਾਵੇਂ ਹੋਰ ਪੰਜ ਸੱਤ ਅੱਠ ਘੰਟੇ ਰੋਕ ਕੇ ਭਾਵੇਂ ਤੜਕੇ ਮਾਰਨਿੰਗ ਕਰਵਾ ਦਿਆ ਜੇ।
ਨਹੀਂ ਨਹੀਂ ਉਹ ਕੋਈ ਜਿੱਦਾਂ ਕੋਈ ਭੈਣ ਭਰਾ ਆਖੂਗਾ, ਇਹ ਨਹੀਂ ਕਿ ਇੱਕ ਆਪਾਂ ਗੱਪ ਮਾਰਦੇ ਆ ਵੀ ਯਾਰ ਇਹ ਕਿੱਥੇ ਹੀੜ ਆਈ ਹੋਣੀ।
ਹਾਂ
ਕੋਈ ਵੀ ਸੌਦਾ ਕਰੇ ਟੀਕਾ ਘਰੋਂ ਭਰਾ ਕੇ ਦਿਆਂਗੇ।
ਠੀਕ ਆ। ਲਓ ਵੀ ਇਹ ਦੋਸਤੋ ਇੱਕ ਵਾਰੀ ਤੁਹਾਨੂੰ ਪੂਰਾ ਸਟਰਕਚਰ ਵਿਖਾ ਦੇਣੇ ਝੋਟੀ ਦਾ। ਔਂਸਰ ਝੋਟੀ ਆ, ਵਿਕਾਊ ਆ, ਕੋਈ ਮੇਰਾ ਭਰਾ ਚਾਹੁੰਦਾ, ਠੀਕ ਹੈ ਜੀ।
ਵਿਖਾ ਜੋ ਮੈਨੂੰ
ਏ ਆਈ ਹੋ ਜੂਗੀ ਡਨ, ਕਿਉਂਕਿ ਹੀਟ ਇਹ ਕਰਮਾਂ ਦੀ ਕੱਢ ਗਈ ਆ। ਅੱਜ ਵੀਰ ਆਂਦੇ ਵੀ ਆਪਾਂ ਵੇਖੀ ਆ ਤੇ ਬਿਲਕੁਲ ਜਿਹੜਾ ਏ ਆਈ ਕਰਵਾ ਦੇਵਾਂਗੇ, ਠੀਕ ਆ। ਤੇ ਇਸੇ ਝੋਟੀ ਦੀ ਜਿਹੜੀ ਇਹ ਧੀ ਆ, ਬਾਕੀ ਕੱਦ ਹਾਈਟ ਤਕਰੀਬਨ ਤੁਸੀਂ ਵੇਖੋਗੇ ਪੂਰਾ ਵੱਡਾ ਇਸ ਝੋਟੀ ਦਾ, ਠੀਕ ਆ ਜੀ।
ਬਾਕੀ ਰਾਸਿਆ ਮੇਰੇ ਲਈ ਵਿਖਾ ਦੇ ਝੋਟ ਪਤਲਾ।
ਕੀ ਇਹਦਾ ਕਾਰਕੁੜ ਕਿਵੇਂ ਦੁੱਧ ਦੁੱਧ ਵਾਲੇ ਪਾਸੋਂ?
ਇਹ ਰਿਕਾਰਡ ਰਾਸਿਆ ਇਹਦੇ ਥੱਲੇ ਆਪਾਂ ਠੰਡਾ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਚੋਂਦੇ ਆ।
ਓਕੇ, ਠੀਕ ਆ ਜੀ।
ਹਾਂ
ਇਸ ਵਕਤ
ਅਤੇ ਆਪਣੇ ਕੋਲੇ ਤਾਂ ਨਹੀਂ ਇੰਨੇ ਤੋਂ ਟੁੱਟਦੀ, ਠੀਕ ਨਹੀਂ?
ਹਾਂ ਹੁਣ ਗੱਭਣ ਹੈ ਕਿ ਦੁੱਧ ਤੇ ਚੱਲਣ ਡਈ?
ਨਹੀਂ ਨਹੀਂ ਗਾਂ ਫੇਰ ਦੋ ਸੂਪੀ ਆ ਗਏ।
ਅੱਛਾ ਠੀਕ ਆ।
ਹਾਂਜੀ ਹਾਂਜੀ ਤੇ ਹੁਣ ਵੀ ਆਰਡਰ ਹੀ ਤੈਨੂੰ ਦੱਸਦਾ ਨਾ ਵੀ ਕਿੰਨਾ ਚੋ ਦੇਣਾ ਆਪਾਂ।
ਲੈ ਵੀ ਜੋਬਨ ਪਾ ਤੋਰ ਇਹਨੂੰ ਐ ਨੂੰ ਨਾ। ਲਓ ਵੀ ਆਰਡਰ ਉਡਰ ਦੀ ਕੁਆਲਿਟੀ ਵੇਖ ਲਓ ਤਾਂ ਪੂਰੀ ਵੱਡੀ ਝੋਟੀ ਆ ਜਿਹਦੀ ਇਹ ਧੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂ ਆਪਾਂ ਉੱਨੀ ਕਿਲੋ ਚੋ ਕੇ ਲਿਆਂਦੀ ਤੇ ਉੱਨੀ ਦਾ ਉੱਨੀ ਅਸੀਂ ਚੋਇਆ ਹੀ, ਸਾਡੇ ਕੋਲੋਂ ਤਾਂ ਇੱਕ ਪਾਈਆ ਨਹੀਂ ਟੁੱਟੀ।
ਠੀਕ ਆ ਵੀਰੇ, ਲੈ ਵੀ ਬਾਕੀ ਝੋਟੀ ਮੇਰਾ ਭਰਾ ਚੈੱਕ ਕਰੋ, ਮੁੰਦਰੀ ਆ ਬਿਲਕੁਲ, ਕੋਕਾ ਪੀਸ ਤੁਹਾਨੂੰ ਦਿਖਾਉਣ ਡਏ ਆ, ਠੀਕ ਆ ਜੀ। ਛੋਟੀ ਸਿੰਗੀ ਆ, ਇਹਦੀ ਮਦਰ ਤੁਹਾਨੂੰ ਆਪਾਂ ਦਿਖਾਤੀ ਆ। ਆਹ ਬੂਥੀ ਫੇਸ ਕੁਆਲਿਟੀ ਆ, ਬਿਲਕੁਲ ਪਤਲਾ ਬਰੀਕ ਫੇਸ ਆ। ਤੇ ਜਿੱਦਾਂ ਇੱਕ ਮੋਹਰਾ ਬਰੀਡ ਦੇ ਵਿੱਚ ਆਪਾਂ ਹਰਿਆਣੇ ਦੀਆਂ ਕੱਟੀਆਂ ਝੋਟੀਆਂ ਵੇਖਦੇ ਆ, ਠੀਕ ਆ। ਚਲੋ ਇਸ ਸਟੇਜ ਦੇ ਉੱਤੇ ਤੁਸੀਂ ਲੈ ਜਾਂਦੇ ਜੇ, ਏ ਆਈ ਹੋ ਜੂਗੀ ਤੇ ਗਾਂਹ ਨਿਕਲ ਆਉਂਦੀ ਹੈ ਬਿਲਕੁਲ, ਉਹ ਵੀ ਤੁਹਾਡੀ ਅੱਗੇ ਕਿਸਮਤ ਆ ਭਰਾਵਾਂ ਦੀ। ਬਾਕੀ ਥਣ ਥੁਣ ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ, ਨਖੇਰ ਦਿਖਾਵਾਂਗੇ ਤੇ ਥਣ ਹੁਣ ਕਿੱਡਾ ਕਿੱਡਾ ਲੱਗਾ ਕਰਮ ਵਾਲੀ ਨੂੰ ਪੂਰੀ ਤਸੱਲੀ ਨਾਲ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ।
ਜਦ ਕੋਲ ਖੁੱਲੀ ਲੈ ਜਾ।
ਆਹ ਦੇਖੋ ਜੀ, ਆਹ ਲਓ, ਠੀਕ ਹੈ। ਸੋ ਝੋਲੀ ਝਾਲੀ ਚੰਗੀ ਤਿਆਰ ਕਰੂ ਭਿੰਦੇ, ਵੱਟ ਵੁੱਟ ਬੜੇ ਆ ਵਿੱਚ।
ਹਾਂ ਆਹ ਰਾਸਿਆ ਆ ਟੁੱਟ ਜੇ ਕੀਤੇ ਆ ਵੇਲੋ ਤਰਾਟ ਲੱਗੇ ਕੋਈ ਭੈਣ ਭਰਾ ਐਵੇਂ ਨਾ ਆਖੇ ਵੀ ਝੂਠ ਹੀ ਮਾਰਦਾ ਹੈ ਪੈਸੇ ਵੱਟਣ ਦੇ ਮਾਰਿਆ, ਠੀਕ ਆ ਨਾ।
ਹਾਂ, ਆਪਾਂ ਉਸੇ ਤਰ੍ਹਾਂ ਹੀ ਆ ਬਸ। ਨਹੀਂ ਨਹੀਂ ਠੀਕ ਹੈ, ਨਹੀਂ ਠੀਕ ਆ। ਓਕੇ ਭਿੰਦੇ, ਫਿਰ ਕੋਈ ਦੰਦੀ ਮੂੰਹ ਹੀ ਇਹਦੇ ਕੋਈ ਨੋਟ ਕੀਤਾ ਆਪਾਂ ਕੋਈ?
ਇਹ ਰਾਸਿਆ ਕੋਈ ਆ ਕੇ ਭੈਣ ਭਰਾ ਚੈੱਕ ਕਰਕੇ ਲੈ ਚੌਕੀ ਆ।
ਚੌਕੀ ਚਾਰ ਦੰਦ ਆ।
ਹਾਂ, ਚਾਰ ਦੰਦ
ਬਾਕੀ ਆਪਾਂ ਦੋਸਤੋ ਵੀਡੀਓ ਦੇ ਵਿੱਚ ਮੂੰਹ ਦੰਦਾ ਜਿਹੜਾ ਮੂੰਹ ਫੜ ਕੇ ਦੰਦੀ ਵੀ ਤੁਹਾਨੂੰ ਚੈੱਕ ਕਰਾ ਦਿੱਤੀ ਆ। ਉੱਪਰ ਬਿਲਕੁਲ ਵੀਡੀਓ ਤੁਸੀਂ ਜਿਹੜੀ ਦੇਖ ਹੀ ਲਈ ਹੈ, ਠੀਕ ਹੈ ਜੀ। ਮੂੰਹੋਂ ਦੰਦੀ ਚੌਕੀ ਚਾਰ ਦੰਦ ਆ, ਛੇਕ ਕੰਨੀਆਂ 'ਚ ਦੋ ਦੋ ਦੰਦ ਖਲੋਤੇ ਆ। ਕੱਟੀ ਬਹੁਤ ਪਿਆਰੀ ਆ, ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਹੱਥ ਪਾ ਲਿਆ ਜੇ। ਮਦਰ ਵਾਲੇ ਪਾਸਿਓਂ ਉਮਰ ਅਕੋਰਡਿੰਗ ਤੁਸੀਂ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ, ਜਿਹੜੇ ਮੇਰੇ ਭਰਾ ਇੱਕ ਸਮਝਦਾਰ ਆ, ਠੀਕ ਆ ਜੀ। ਜਿਹਨਾਂ ਇਹ ਦੋਸਤੋ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਤਿੰਨ, ਠੀਕ ਆ ਜੀ। ਸੋ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਚੰਗਾ ਮਾਲ, ਸਾਫ ਸੁਥਰੇ ਪਸ਼ੂ ਆ। ਬਾਕੀ ਮੇਰੇ ਭਰਾਵੋ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ। ਓਕੇ ਭਿੰਦੇ ਵੀਰ, ਇਹਦੀ ਡਿਮਾਂਡ ਦਾ ਮੁੱਲ ਕੀ ਕਰਦੇ ਪਏ ਆ?
ਡਿਮਾਂਡ ਰਾਸਿਆ ਵੱਟ ਲਾਂਗੇ ਪੰਤਾਲੀ ਹਜ਼ਾਰ ਰੁਪਈਆ।
ਵੱਟ ਲਓ।
ਇਹਦੋਂ ਬਾਅਦ ਖਾ ਗਈ ਉਤਰਾ ਇਹ ਹਿਸਾਬ ਲਈ ਜਿੰਨੀ ਇਹਦੀ ਸੇਵਾ ਕੀਤੀ ਆ।
ਉਹ ਨਹੀਂ ਚਲੋ ਕਿੱਥੇ ਤਿਆਰ ਹੁੰਦੀਆਂ ਨੇ।
ਤੇ ਬਾਕੀ ਇਹ ਆ ਵੀ ਚੱਲ ਜਗ੍ਹਾ ਆਪਣੇ ਵੀ ਥੋੜੀ ਆ ਤੇ ਤਦ ਕਰਕੇ ਆਣੇ ਆ ਵੀ ਇੱਥੇ ਉਹ ਵੀ ਇੱਕ ਅੱਧਾ ਲਿਆ ਕੇ ਡੰਗਰ ਕੋਈ ਬੰਨਿਆ ਕਰਾਂਗੇ ਹੈਂ।
ਬਿਲਕੁਲ ਠੀਕ ਆ।
ਫਿਰ
ਪੰਤਾਲੀ ਹਜ਼ਾਰ ਭਿੰਦੇ, ਚਲੋ ਕੁਝ ਵੀ ਗੱਲਬਾਤ ਆ ਤੁਹਾਡੀ ਸਾਂਭ ਸੰਭਾਲ ਖੇਚਲ ਬੜੀ ਆ ਜਾਂਦੀ ਹੈ ਪਸ਼ੂ ਐਡਾ ਤਿਆਰ ਕਰਨਾ ਹੋਵੇ।
ਹਾਂਜੀ
ਫਿਰ ਵੀ ਕੋਈ ਭਰਾਵਾਂ ਵਾਸਤੇ, ਕੋਈ ਵੀਰਾਂ ਵਾਸਤੇ ਕੋਈ ਰਿਆਇਤ ਵਿੱਚੋਂ ਕੋਈ ਕਰਕੇ ਦੇਣਾ ਹੋਵੇ ਮਾਲ ਭਿੰਦੇ ਦੇ ਦਈਏ ਅਠੱਤੀ ਦੀ, ਐਸ਼ ਕਰਨ ਆਪਣੇ ਭੈਣ ਭਰਾ।
ਨਹੀਂ ਇਹਨਾਂ ਨਾ ਕਰਾ, ਮੈਂ ਤਾਂ ਪਹਿਲਾਂ ਨੀ ਵੇਖ ਲਾ ਕਸਰ ਛੱਡੀ ਕੋਈ ਜੇ ਬਾਕੀ ਕੋਈ
ਉਹ ਜਾਣਦਾ ਯਾਰ ਕੋਈ ਨਹੀਂ ਭਿੰਦੇ, ਅਠੱਤੀ ਦੀ ਜਾਂਦੀ ਹੈ।
ਚੱਲ ਯਾਰ ਰਾਸ ਕੋਈ ਗੱਲ ਨੀ, ਆਪਾਂ ਘਰੋਂ ਆਪਾਂ ਘਰੋਂ ਵੱਟਣੇ, ਕੋਈ ਗੱਲ ਨੀ, ਕੋਈ ਖੁਸ਼ ਹੋ ਕੇ ਲੈ ਜਾਏ, ਕੋਈ ਗੱਲ ਨੀ।
ਹਾਂ ਨਹੀਂ ਮੈਂ ਨਹੀਂ, ਆਪਣੇ ਭੈਣ ਭਰਾ ਲੈ ਕੇ ਜਾਣਗੇ। ਠੀਕ ਆ। ਲਓ ਵੀ ਅਠੱਤੀ ਹਜ਼ਾਰ ਦੀ ਅੱਜ ਝੋਟੀ ਮਿਲ ਜੂਗੀ, ਠੀਕ ਆ ਜੀ।
ਹਾਂ
ਪੂਰੇ ਐਂਡ ਤੋਂ ਐਂਡ ਜਿਹੜਾ ਕੱਸ ਕੇ ਮੁੱਲ ਕਰਾਤਾ, ਕੱਟੀ ਚੰਗੀ ਆ, ਕੋਈ ਭਰਾ ਸਾਂਭੂਗਾ ਕੱਲ ਨੂੰ ਯਾਦ ਰੱਖੂਗਾ, ਠੀਕ ਆ ਜੀ। ਤੇ ਸਾਂਭਣ ਵਾਲੀ ਸ਼ੈ ਆ, ਠੀਕ ਆ। ਬਾਕੀ ਵੀਰਾਂ ਦਾ ਵੀ ਆਪਣਾ ਚਲੋ ਕੰਮਕਾਰ ਆ, ਜਗ੍ਹਾ ਦੀ ਥੋੜੀ ਮੁਸ਼ਕਲ ਪ੍ਰੋਬਲਮ, ਬਾਕੀ ਜਿਹੜਾ ਸੇਲ ਪਰਚੇਜ ਦਾ ਕੰਮ ਆ। ਤੇ ਵੀਰ ਇੱਕ ਕੰਟੈਕਟ ਨੰਬਰ ਆਪਣੇ ਬੋਲ ਦਈਏ।
ਰੇ ਨੰਬਰ ਆਪਣਾ ਪਚਾਨਵੇਂ ਨੌ ਤੇਈ ਤੇ ਪਝੱਤਰ ਪੰਜ ਬਾਰਾਂ।
ਠੀਕ ਹੈ ਜੀ, ਓਕੇ ਭਾਜੀ।
ਹਾਂ ਠੀਕ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।